ਕਈ ਵਾਰ ਨਾ ਵੀਰੇ, ਅਸੀਂ ਕਹਿੰਦੇ ਹਾਂ ਵੀ ਤਰੱਕੀ ਬੜੀ ਕੀਤੀ, ਮੈਂ ਕਹਿੰਦਾ ਤਰੱਕੀ ਨਹੀਂ ਕੀਤੀ। ਸੋਹਣੀ ਕੋਠੀ ਪਾ ਕੇ ਤਰੱਕੀ ਨਹੀਂ ਕੀਤੀ, ਸੋਹਣੀ ਹਵੇਲੀ ਬਣਾ ਕੇ ਤਰੱਕੀ ਨਹੀਂ ਕੀਤੀ। ਇਹਦੇ ਵਿੱਚ ਅਸੀਂ ਘਾਟੇ 'ਚ ਗਏ ਹਾਂ। ਸਾਡੇ ਪਿੱਛੇ ਤੁਸੀਂ ਝਾਤ ਮਾਰ ਲਓ, ਕਿੰਨੇ ਅਸੀਂ ਸੁਖੀ ਸੀ ਜਦੋਂ ਸਾਡੇ ਪੁਰਾਣੇ ਮਹੱਲ ਹੁੰਦੇ ਸੀ, ਭਾਵ ਕਿ ਪੁਰਾਣੇ ਘਰ ਹੁੰਦੇ ਸੀ, ਤੇ ਉਸ ਘਰ ਦੇ ਵਿੱਚ, ਹਵੇਲੀਆਂ ਦੇ ਵਿੱਚ ਆਮ ਕਿੱਕਰ ਦੇ ਦਰਖਤ ਤੇ ਨਿੰਮਾਂ ਲੱਗੀਆਂ ਹੁੰਦੀਆਂ ਸੀ। ਅੱਜ ਸਾਰਾ ਕੁਛ ਅਲੋਪ ਹੋ ਗਿਆ। ਅੱਜ ਬਹੁਤ ਦੁਖੀ ਹਾਂ ਇਸ ਕਾਰਨ ਕਰਕੇ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਮਾਡਰਨ ਹੋ ਗਏ। ਸਾਡੇ ਬੱਚੇ ਕਹਿੰਦੇ ਵੀ ਸਾਡੇ ਘਰ ਪੁਰਾਣੀ ਜਦੋਂ ਗੱਲਬਾਤ ਚੱਲਦੀ ਹੈ, ਕਈ ਵਾਰੀ ਕਹਿੰਦੇ ਵੀ ਘਰ ਸਾਡੇ ਕੱਚੇ ਹੁੰਦੇ ਸੀ ਉਦੋਂ, ਘਰ ਦੇ ਵਿੱਚ ਦਰਖਤ ਹੁੰਦੇ ਸੀ, ਤੇ ਹੁਣ ਆਪਾਂ ਨੂੰ ਕੋਠੀਆਂ ਮਿਲ ਗਈਆਂ ਤੇ ਆਪਾਂ ਰਾਜ ਕਰਦੇ ਹਾਂ। ਮੈਂ ਕਹਿੰਦਾ ਕੋਈ ਰਾਜ ਨਹੀਂ ਕਰਦੇ, ਆਪਾਂ ਸਭ ਤੋਂ ਦੁਖੀ ਹਾਂ, ਆਪਾਂ ਖੁਆਰ ਹੋਏ ਹਾਂ, ਆਪਾਂ ਪਿੱਛੇ ਗਏ ਹਾਂ, ਆਪਾਂ ਕੋਈ ਤਰੱਕੀ ਨਹੀਂ ਕੀਤੀ। ਵਿਦੇਸ਼ਾਂ ਦੇ ਵਿੱਚ ਤੁਸੀਂ ਦੇਖੋ ਵੀ ਜਿੰਨੇ ਘਰ ਨੇ, ਉਹਨਾਂ ਦੇ ਬਾਹਰ ਮੂਹਰੇ ਇੱਕ ਜਾਂ ਦੋ ਦਰਖਤ ਕੰਪਲਸਰੀ ਨੇ, ਭਾਵ ਕਿ ਉਹ ਪੱਕੇ ਆ ਸਰਕਾਰ ਵੱਲੋਂ। ਜਿਸ ਘਰ ਦੇ ਅੱਗੇ ਫਰੰਟ ਤੇ ਮੂਹਰਲੇ ਪਾਸੇ ਕੋਈ ਦਰਖਤ ਨਹੀਂ ਹੈ ਤੇ ਉਹਨੂੰ ਜੁਰਮਾਨਾ ਵੀ ਪੈ ਜਾਂਦਾ। ਸੋ ਪਿੱਛੇ ਜੇ ਅਸੀਂ ਹੋਰ ਝਾਤੀ ਮਾਰੀਏ, ਹੋਰ ਪਿੱਛੇ ਚੱਲ ਜਾਈਏ, ਸਾਡੇ ਚਾਚੇ ਤਾਇਆਂ ਦੇ ਨਾਮ ਤੁਸੀਂ ਦੇਖੋਗੇ, ਕਈ ਵਾਰੀ ਉਹਨਾਂ ਦੇ ਨਾਮ ਹੀ ਇਸ ਤਰੀਕੇ ਤੇ ਰੱਖੇ ਹੁੰਦੇ, ਕਿੱਕਰ ਸਿੰਘ, ਕਿਸੇ ਦਾ ਨਾਮ ਪਿੱਪਲ ਸਿੰਘ, ਕਿਸੇ ਦਾ ਨਾਮ ਬੋਹੜ ਸਿੰਘ ਹੁੰਦਾ। ਇਸ ਤਰੀਕੇ ਦੇ ਨਾਲ ਨਾਮ ਹੁੰਦੇ ਸੀ। ਜਿਹੜਾ ਘਰ ਦੇ ਵਿੱਚ ਦਰਖਤ ਹੁੰਦਾ ਸੀ, ਕਈ ਵਾਰੀ ਘਰ ਦੇ ਵਿੱਚ ਖੁਸ਼ੀ ਹੋਣੀ, ਸਾਡੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦਰਖਤਾਂ ਦੇ ਥੱਲੇ ਬੈਠੇ ਹੋਣਾ ਤੇ ਇਹੀ ਕਹਿਣਾ ਵੀ ਕੀ ਨਾਮ ਰੱਖੀਏ। ਤੇ ਘਰ ਦੇ ਵਿੱਚ ਜਿਹੜਾ ਹੁਣ ਸੁੱਖ ਦੀ ਚੀਜ਼ ਦਿੰਦਾ ਹੈ, ਛਾਂ ਦਿੰਦਾ ਹੈ, ਜਿਹਦਾ ਸਭ ਤੋਂ ਵੱਡਾ ਸੁੱਖ ਹੈ, ਤੇ ਕਹਿੰਦਾ ਨਾਮ ਹੀ ਇਹਦਾ ਅਜਿਹਾ ਰੱਖ ਦਿਓ, ਇਹਦਾ ਨਾਮ ਹੀ ਪਿੱਪਲ ਸਿੰਘ ਰੱਖ ਦਿਓ, ਕਿਉਂਕਿ ਪਿੱਪਲ ਦੀ ਛਾਂ ਦੇ ਥੱਲੇ ਬੈਠੇ ਆ। ਕਿੱਕਰ ਦੀ ਛਾਂ ਥੱਲੇ ਬੈਠਿਆਂ ਪਰਿਵਾਰਕ ਮੈਂਬਰਾਂ ਨੇ ਕਹਿਣਾ ਨਾਮ ਇਹਦਾ ਕਿੱਕਰ ਸਿੰਘ ਹੀ ਰੱਖ ਦਿਓ। ਤੁਸੀਂ ਝਾਤੀ ਮਾਰੋ, ਤੁਹਾਡੇ ਪਰਿਵਾਰਕ ਰਿਲੇਸ਼ਨ ਦੇ ਵਿੱਚ ਨੇੜੇ ਤੇੜੇ ਜ਼ਰੂਰ ਨਾਮ ਕਿੱਕਰ ਸਿੰਘ, ਪਿੱਪਲ ਸਿੰਘ, ਬੋਹੜ ਸਿੰਘ, ਇੱਦਾਂ ਦੇ ਨਾਮ ਹੋਣਗੇ। ਤੇ ਬੁੱਧ ਸਿੰਘ ਨਾਮਾਂ ਦੇ ਉੱਪਰ, ਦਿਨਾਂ ਦੇ ਉੱਪਰ ਵੀ ਨਾਮ ਜਿਹੜੇ ਉਹ ਰੱਖੇ ਜਾਂਦੇ ਹੁੰਦੇ ਸੀ। ਅਸੀਂ ਤਰੱਕੀ ਨਹੀਂ ਕੀਤੀ, ਅਸੀਂ ਬੈਕ ਹੋਏ ਹਾਂ। ਤਰੱਕੀ ਤਾਂ ਹੈ ਜੇ ਅਸੀਂ ਪੰਜਾਬ ਨੂੰ ਪੁਰਾਣੇ ਪੰਜਾਬ ਦੀ ਸੋਚ ਨਾਲ, ਪੁਰਾਣੇ ਪੰਜਾਬ ਦੇ ਵਿਰਾਸਤ ਦੇ ਨਾਲ ਜੇ ਅਸੀਂ ਲੈ ਕੇ ਚੱਲੀਏ, ਤਾਂ ਸਾਡੇ ਘਰ ਦੀ, ਤਾਂ ਸਾਡੇ ਪਿੰਡ ਦੀ, ਤਾਂ ਸਾਡੇ ਪੰਜਾਬ ਦੀ, ਤਾਂ ਸਾਡੇ ਦੇਸ਼ ਦੀ ਤਰੱਕੀ ਹੈ। ਮੇਰੇ ਇੱਕ ਗਿਲਾ ਸੀ ਮਨ ਦਾ ਵੀ ਲੋਕ ਕਹਿੰਦੇ ਆ ਤਰੱਕੀ, ਤਰੱਕੀ, ਜਦੋਂ ਕੋਠੀਆਂ ਮਹੱਲ ਪਾਉਂਦੇ ਆ। ਸੋ ਜਦੋਂ ਸਾਡੇ ਘਰ ਦੇ ਵਿੱਚੋਂ ਵਿਰਾਸਤੀ ਸਾਡੇ ਦਰਖਤ, ਟਾਹਲੀਆਂ, ਇੱਦਾਂ ਦੇ ਦਰਖਤ, ਪਿੱਪਲ, ਬੋਹੜ, ਕਿੱਕਰ ਇਤਿਆਦਿਕ ਸਾਰਾ ਕੁਝ ਜਦੋਂ ਦੂਰ ਜਾਂਦਾ ਹੈ, ਤੇ ਇਹਦਾ ਮਤਲਬ ਸਾਡੇ ਘਰ ਦੇ ਵਿੱਚੋਂ ਉਹ ਖੁਸ਼ੀ ਤੇ ਸਾਡੀ ਉਹ ਵਿਰਾਸਤ ਸਾਡੇ ਤੋਂ ਦੂਰ ਜਾਂਦੀ ਹੈ।